हां लाइव सारेंग सस्की ਗੱਲ ਦੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੇਸਕਿਲ ਬਹਾਲੀ ਹਾਂਜਾ ਫਰੰਟ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਵੱਖ-ਵੱਖ ਕਤਿਬੀਆਂ ਜਾਂਦੀਆਂ ਤੇ ਜਿਹੜੀ ਮੰਗ ਆ ਕਿ 17 ਜੁਲਾਈ 2020 ਬਾਅਦ ਜਿਹੜੇ ਬੁਲਾਜ ਰ ਭਰਤੀ ਆ ਜਿਨ੍ਹਾਂ ਨਾਲ ਆਰਥਿਕਤਾ ਦਾ ਬਹੁਤ ਵੱਡਾ ਨੁਕਸਾਨ ਉਹ ਤਾਂ ਹੋ ਰਿਹਾ ਤਾਂ ਉਹਨਾਂ ਦੀ ਮੰਗ ਹੈ ਕਿ ਸਾਡੇ ਦੇ ਪੰਜਾਬ ਦਾ ਪੇਸਕਿਲ ਬਹਾਲ ਕੀਤਾ ਜਾਵੇ ਪਹਿਲਾਂ ਵੀ ਵੋਟਾਂ ਦੌਰਾਨ ਵੀ ਵੱਖ-ਵੱਖ ਨੂੰ ਮਚਲਾਈਆਂ ਗਈਆਂ ਜਿਵੇਂ ਪੰਜਾਬ ਪੇਸਕਿਲ ਨਹੀਂ ਤਾਂ ਵੋਟ ਨਹੀਂ ਅਲੱਗ-ਅਲੱਗ ਥਾਂ ਤੇ ਦਾ ਵਰਕ ਰਿਸਰਚਿੰਗ ਕੀਤੀ ਗਈ ਤਾਂ ਅੱਜ ਜਿਹੜੀ ਪੰਜਾਬ ਪੇ ਸਕਿੱਲ ਵਾਲੀ ਸਰ ਦਾ ਫਰੰਟ ਆ ਉਹਨਾਂ ਦੀ ਸੂਬਾ ਕਮੇਟੀ ਦੀ ਜਿਹੜੀ ਆ ਮੀਟਿੰਗ ਹੋਈ ਆ ਜਿਸ ਮੀਟਿੰਗ ਵਿੱਚ ਪਹਿਲਾਂ ਜਿਹੜੀਆਂ ਗਤੀਵਿਧੀਆਂ ਹੋਣਗੀਆਂ ਤੇ ਕੋਈ ਇੱਕ ਚ ਕੀ ਪ੍ਰੋਗਰਾਮ ਹੋਣਗੇ ਉਹਨਾਂ ਬਾਰੇ ਚਰਚਾ ਕੀਤੀ ਗਈ ਆ ਤੇ ਸਾਰੀ ਸੂਬਾ ਕਮੇਟੀ ਦੀ ਸਹਿਮਤੀ ਨਾਲ ਇਹ ਜਿਹੜਾ ਆਪਾਂ ਗੱਲ ਕਹੀਏ ਕਿ ਜਿਹੜੀਆਂ ਜਮਨੀ ਚੋਣਾਂ ਆ ਰਹੀਆਂ ਪੰਜਾਬ 'ਚ ਸਭ ਤੋਂ ਪਹਿਲਾਂ ਚਲੰਦਰ ਜਮਨੀ ਚੋਣ ਹੋਣ ਜਾ ਰਹੀ ਆ ਉਦੇਚ ਜਿਹੜਾ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਕਿ 7 ਜੁਲਾਈ ਜਿਹੜੀ ਆ ਉਹ ਤਾਰੀਖ ਨਿਰਧਾਰਤ ਕੀਤੀ ਗਈ ਆ ਜਵੰਦਰ ਵਿਕੇ ਪੰਜਾਬ ਪੇ ਸਕਿੱਲ ਭਾਲੀ ਸਾਝਾ ਫਰੰਟ ਵੱਲੋਂ 7 ਤਰੀਕ ਨੂੰ ਜਿਹੜਾ ਰੋਸ ਪ੍ਰਦਰਸ਼ਨ ਕੀਤਾਈ ਆ ਕਿ ਸਾਡਾ ਵੱਡਾ ਆਰਥਿਕ ਨੁਕਸਾਨ ਹੋ ਰਿਹਾ ਇਸ ਕਰਕੇ ਆਪਣੀਆਂ ਮੰਗਾਂ ਨੂੰ ਹੱਲ ਕਰਵਾਉਣ ਵਾਸਤੇ 7 ਜੁਲਾਈ ਨੂੰ ਪੀਰਾ ਕੱਟ ਕੇ ਜਵੰਦਰ ਪਹੁੰਚੀਏ ਤੇ ਆਪ ਦੇ ਨਾਲ ਤੇ ਹੋਰ ਵੀ ਸਾਥੀਆਂ ਨੂੰ ਇਹਦੇ ਬਰਤੀ ਜਾਗਰੂਕ ਕਰੀਏ ਬਹੁਤ ਧੰਨਵਾਦ ਹਾਂਜੀ ਬਹੁਤ ਹੀ ਸਤਿਕਾਰਯੋਗ ਸਾਥੀਓ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਇਹ ਜੋ ਅੱਜ ਦਾ ਜਿਹੜਾ ਲਾਈਵ ਹੈ ਇਹ ਪੰਜਾਬ ਪੇਸ ਸਕੇਲ ਤੋਂ ਪੀੜਿਤ ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਲਈ ਹੈ ਔਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਗਿਆ ਕਿ ਪਹਿਲਾਂ ਆਪਣੀਆਂ ਬਹੁਤ ਗਤੀਵਿਧੀਆਂ ਜਿਹੜੀਆਂ ਉਹ ਹੋ ਚੁੱਕੀਆਂ ਲੇਕਿਨ ਸਾਡੇ ਆਮ ਘਰਾਂ ਦਾ ਆਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਵੀ ਪ੍ਰੋਗਰਾਮ ਕਰਨ ਤੋਂ ਪਹਿਲਾਂ ਜਿਹੜਾ ਉਹ ਤੁਸੀਂ ਮੈਨੂੰ ਇੱਕ ਮੌਕਾ ਦਿਓ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰ ਸਕਾਂ ਔਰ ਅਸੀਂ ਵੀ ਇਹੀ ਫਰੰਟ ਦੇ ਵੱਲੋਂ ਅਪੀਲ ਕਰਦੇ ਆ ਕਿ ਅਜੇ ਤੱਕ ਅੱਜ ਇੰਨਾ ਕਾਰਜਕਾਲ ਉਹਨਾਂ ਦਾ ਹੋ ਚੁੱਕਿਆ ਹੈ ਉਹਨਾਂ ਵੱਲੋਂ ਇੱਕ ਵੀ ਜਿਹੜੀ ਮੀਟਿੰਗ ਜਿਹੜੀ ਉਹ ਫਰੰਟ ਦੇ ਨਾਲ ਨਹੀਂ ਕੀਤੀ ਗਈ ਸੋ ਆਮ ਘਰਾਂ ਦੇ ਸਾਡੇ ਇਸ ਆਮ ਮੁੱਖ ਮੰਤਰੀ ਫਰੰਟ ਵੱਲੋਂ ਅਪੀਲ ਹੈ ਕਿ ਸਾਡੇ ਨਾਲ ਜਿਹੜੀ ਹੈ ਇੱਕ ਮੀਟਿੰਗ ਜਿਹੜੀ ਹੈ ਉਹਨਾਂ ਵੱਲੋਂ ਕਰੀ ਜਾਵੇ ਔਰ ਜਿੱਥੇ ਵੱਖ-ਵੱਖ ਜਿੱਥੇ ਬੰਗੀਆਂ ਦੇ ਸਾਡੇ ਨਾਲ ਜੁੜੇ ਹੋਏ ਜਿਹੜੇ ਸਾਥੀ ਹੈ ਉਹਨਾਂ ਨੂੰ ਵੀ ਅਸੀਂ ਪੂਰ ਜ਼ੋਰ ਅਪੀਲ ਕਰਦੇ ਆ ਕਿ ਸਾਡਾ ਜਿਹੜਾ ਇਹ ਬੁਨਿਆਦੀ ਹੱਕ ਹੈਗਾ 17 ਜੁਲਾਈ 2020 ਤੋਂ ਬਾਅਦ ਮਲਾਜ਼ਮ ਹੋਏ ਜਿਹੜੇ ਮਲਾਜ਼ਮ ਨੇ ਉਹਨਾਂ ਨੂੰ ਬਿਲਕੁਲ ਨਗੁਣੀਆ ਤਨਖਾਹਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਔਰ ਅਸੀਂ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਤੱਕ ਵੀ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਕਾਫੀ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਕਨਸੈਪਟ ਬਣਿਆ ਹੋਇਆ ਕਿ ਜਿਹੜੇ ਸਰਕਾਰੀ ਮਲਾਜ਼ਮ ਨੇ ਉਹਨਾਂ ਨੂੰ ਲੱਖ ਲੱਖ ਪਲੱਸ ਤਨਖਾਹਾਂ ਜਿਹੜੀਆਂ ਮਿਲ ਰਹੀਆਂ ਗਈਆਂ ਲੇਕਿਨ ਸਚਾਈ ਇਹ ਨਹੀਂ ਐ ਇਹ ਜਿਹੜੇ ਮਲਾਜ਼ਮ ਨੇ ਇਹਨਾਂ ਨੂੰ 15 15000 ਤੇ ਜਿਹੜਾ ਹੈ ਘਰਾਂ ਤੋਂ 200 ਤੋਂ 250 300 ਕਿਲੋਮੀਟਰ ਦੂਰ ਜਿਹੜਾ ਉਹ ਗੁਜ਼ਾਰਾ ਕਰਨਾ ਪੈ ਰਿਹਾ ਔਰ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਨੀ ਮੰਗਾਈ ਦੇ ਵਿੱਚ ਜਿਹੜਾ ਜਿਹੜਾ ਮੁਲਾਜ਼ਮ ਘਰ ਤੋਂ 250 300 ਕਿਲੋਮੀਟਰ ਦੂਰ ਹੈ ਔਰ ਉਹਦਾ 15 ਤੋਂ 20000 ਦੇ ਵਿੱਚ ਜਿਹੜਾ ਗੁਜ਼ਾਰਾ ਜਿਹੜਾ ਉਹ ਹੋਣਾ ਕਿਵੇਂ ਸੰਭਵ ਹੈ ਸੋ ਅਸੀਂ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਕਿ ਇਹ ਜਿੰਨੇ ਵੀ ਮੁਲਾਜ਼ਮ ਨੇ ਇਹ ਕੁਛ ਸਰਕਾਰੀ ਹਸਪਤਾਲਾਂ ਦੇ ਵਿੱਚ ਨੇ ਕੁਝ ਜਿਹੜੇ ਆ ਉਹ ਪਟਵਾਰੀ ਨੇ ਕੁਝ ਟੀਚਰ ਨੇ ਸੋ ਆ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਵੀ ਚੱਲੀ ਹੋਈ ਹੈ ਰਿਸ਼ਵਤ ਨਾ ਲੈਣ ਵਾਲੀ ਤਾਂ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਹੈਗੀ ਹੈ ਕਿ ਤੁਸੀਂ ਜਿਹੜਾ ਹੈਗਾ ਕਿ ਇਨੇ ਜੋਗਾ ਜ਼ਰੂਰ ਆਪਣੇ ਮੁਲਾਜ਼ਮਾਂ ਨੂੰ ਕਰੋ ਕਿ ਉਹਨਾਂ ਨੂੰ ਹੋਰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਕੋਈ ਵੀ ਇਹੋ ਜਿਹਾ ਕੰਮ ਨਾ ਕਰਨਾ ਪਵੇ ਜਿਸ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਵੀ ਸ਼ਰਮਿੰਦਗੀ ਦਾ ਜਿਹੜਾ ਸਾਹਮਣਾ ਕਰਨਾ ਪਵੇ ਔਰ ਉਹ ਵੀ ਜਿਹੜਾ ਆਪਣਾ ਗੁਜ਼ਾਰਾ ਜਿਹੜਾ ਹੈਗਾ ਜਿੰਨੇ ਆ ਉਹਨਾਂ ਨੇ ਮਿਹਨਤਾਂ ਕਰੀਆਂ ਨੇ ਉਹਨਾਂ ਦੀ ਮਿਹਨਤਾਂ ਦੇ ਹਿਸਾਬ ਨਾਲ ਜਿਹੜਾ ਉਹਨਾਂ ਦਾ ਜੋ ਬੁਨਿਆਦੀ ਹੱਕ ਹੈ ਉਹ ਉਹਨਾਂ ਨੂੰ ਜਰੂਰ ਦਿੱਤਾ ਜਾਵੇ ਔਰ ਇੱਕੋ ਹੀ ਜਿਹੜੀ ਸਰਕਾਰ ਹੈਗੀ ਆ ਉਹਦੇ ਵਿੱਚ ਦੋ ਜਿਹੜੇ ਸਕੀਲ ਹੋਣੇ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਉਹ ਸੰਭਵ ਨਹੀਂ ਹੈਗੇ ਔਰ ਉਹ ਸੰਭਵ ਜਿਹੜਾ ਹੈਗਾ ਇਹ ਮੌਜੂਦਾ ਸਰਕਾਰ ਨੇ ਜਿਹੜਾ ਵਾਅਦਾ ਕਰਿਆ ਸੀਗਾ ਇਹਨਾਂ ਦੇ ਵਿੱਤ ਭਾਗ ਵੱਲੋਂ ਵੀ ਵਾਅਦਾ ਸੀਗਾ ਕਿ ਜਿਵੇਂ ਸਾਡੀ ਸਰਕਾਰ ਆਉਗੀ ਅਸੀਂ ਕੀ ਮੰਗ ਜਿਹੜੀ ਇਹ ਫੈਲਦੇ ਆਧਾਰ ਤੇ ਪੂਰੀ ਕਰਾਂਗੇ ਲੇਕਿਨ ਅਜੇ ਤੱਕ ਉਸ ਤੇ ਕੋਈ ਵੀ ਜਿਹੜਾ ਹੈਗਾ ਉਹ ਐਕਸ਼ਨ ਨਹੀਂ ਲਿਆ ਗਿਆ ਸੋ ਅਸੀਂ ਸਰਕਾਰ ਤੋਂ ਜਿੰਨੇ ਵੀ ਮੁਲਾਜ਼ਮ ਸਾਥੀ ਹੈ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਡਾ ਹੱਲ ਜਿਹੜਾ ਹੈਗਾ ਉਹ ਜਲਦ ਤੋਂ ਜਲਦ ਕਰਿਆ ਜਾਵੇ ਕਿਉਂਕਿ ਇਸ ਦਾ ਪਹਿਲਾਂ ਵੀ ਜਿਹੜੀ ਇਹ ਸਰਕਾਰ ਆਈ ਸੀਗੀ ਇਹ ਸਾਰੀਆਂ ਹੀ ਜਿੰਨੀਆਂ ਹੀ ਇਨਸਾਫ ਪਸੰਦ ਜਾਂ ਸਮਾਨਤਾ ਅਧਿਕਾਰ ਜਥੇਬੰਦੀਆਂ ਸੀਗੀਆਂ ਉਹਨਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਆਵਾਜ਼ ਖੜੀ ਕਰੀ ਸੀ ਲੇਕਿਨ ਵਾਅਦੇ ਵਫਾ ਨਹੀਂ ਹੋਏ ਤਾਂ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਦੇਖ ਚੁੱਕੇ ਹਾਂ ਕਿ ਕੰਮ 13 ਤੋਂ 3 ਤੇ ਆਇਆ ਔਰ 2027 ਦੇ ਇਲੈਕਸ਼ਨਾਂ ਦੇ ਵਿੱਚ 92 ਤੋਂ ਕੰਮ 29 ਤੇ ਵੀ ਆ ਸਕਦਾ ਹੈਗਾ ਸੋ ਲੋਕ ਫਤਵਾ ਜਿਹੜਾ ਹੈਗਾ ਉਹ ਮੁੱਖ ਮੰਤਰੀ ਸਾਹਿਬ ਦੇ ਹੱਕ ਦੇ ਵਿੱਚ ਆ ਉਹ ਆਪਣੇ ਇਸ ਫਤਵੇ ਨੂੰ ਲੋਕ ਪੜਾਈ ਦੇ ਵਿੱਚ ਜਿਹੜਾ ਉਹ ਕਾਰਨ ਤਾਂ ਜੋ ਸਾਰੇ ਵਿਭਾਗਾਂ ਦੇ ਵਿੱਚ ਜਿਵੇਂ ਮੁਲਾਜ਼ਮ ਜਿਹੜੇ ਹੈਗੇ ਉਹ ਆਮ ਲੋਕਾਂ ਨੂੰ ਵੀ ਵਧੀਆ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹ ਬਿਨਾਂ ਪ੍ਰੋਫੈਸ਼ਨ ਤੋਂ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਆਪਣੀਆਂ ਸੁਵਿਧਾਵਾਂ ਦੇ ਸਕਣ ਹਾਂਜੀ ਧੰਨਵਾਦ ਜੀ ਇਹਦੇ ਬਿਸ਼ਾਏ ਤੰਮਨ